ਸਤਨਾਮ ਸ਼੍ਰੀ ਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ ਚੁਪੈ ਚੁਪਣਾ ਹੋਵਈ ਜੇ ਲਾਇ ਰਹਾ ਲਿਵ ਤਾਰ ਭੁਖਿਆ ਭੁਖਣਾ ਉਤਰੀ ਜੇ ਬੰਨਾ ਪੁਰੀਆਪਾਰ ਸਹਸ ਸਿਆਣ ਪਾਲਖੋ ਹੇ ਤਾ ਇੱਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿ ਪੂੜੈ ਟੁਟੈ ਪਾਲ ਹੁਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀਅ ਹੁਕਮ ਲੈ ਵੜਿ ਆਈ ਹੁਕਮੀ ਉਤਮ ਨੀਚ ਹੁਕਮ ਲੈ ਸੁਖ ਸੁਖ ਪਾਈਐ ਹੈ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਬੁਵਾਈਐ ਹੈ ਹੁਕਮੈਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੇ 부ਝੈ ਤਾ ਹੋ ਮੈਂ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਣਨੀ ਸਾਣ ਗਾਵੇ ਕੋ ਬਨਵੜਿਆ ਆਚਾਰ ਗਾਵੇ ਕੋ ਵਿਦਿਆ ਵਿਚਾਰ ਗਾਵੇ ਕੋ ਸਾਜ ਕਰੇ ਤਨਖੇਹ ਗਾਵੇ ਕੋ ਜੀਅ ਲੈ ਫਿਰਦੇਹ ਗਾਵੇ ਕੋ ਜਾਪੈ ਦਸੈ ਦੂਰ ਗਾਵੇ ਕੋ ਵੇਖੈ ਹੱਦਰਾ ਦੂਰ कथना कथिना आवै तोट कथ कथ कथी काथ, काथ, कोटि कोट कोट देंदा लेंदे थक पाहे जुगा जुगंतर खाही खाहे, खाहे। हुकमी हुकम चलाए राहो नानक विगसै वे परवाहो साचा साहिब साच नाए पाखिया पाव उपहार आख है मंगै देह देह दात करे दातार फेर के अखर रखिए है जेत दिसै दरबार ਵਹੋ ਕੇ ਬੁਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵੜਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਇਹ ਵੈ ਜਾਣੀਐ ਸਬਾ ਪੈ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇ ਵਤਨ ਪਾਇਆ ਮਾਨ ਨਾਨਕ ਗਾਵੈ ਗੁਣੀ ਨਿਦਾਨ ਗਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰ ਹਰਸੋ ਕਰ ਲੈ ਜਾਏ ਗੁਰਮੁਖ ਨਾਦੰਗਰਮੁਖ ਵੇਦੰਗ ਗੁਰਮਖ ਰਹਿ ਆਸਮਾਈ ਗੁਰਈਸ਼ਰ ਗੁਰ ਗੋਖ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਜਾਣਾ ਖਾ ਨਹੀਂ ਕਹਿਣਾ ਕਥਨ ਨਾ ਜਾਏ ਗੁਰਾ ਇੱਕ ਦੇਹੇ 부ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰਨ ਨ ਜਾਏ ਤੀਰਥ ਨਵਾ ਜੇਤਿ ਚ ਪਾਵਾ ਵਿਣ ਪਾਣੇ ਕੇ ਨਾਇ ਕਰੀ ਜੇਤੀ ਸਿਰਠੋ ਪਾਈ ਵੇਖਾ ਵਿਣ ਕਰਮਾ ਕੇ ਮਿਲੈ ਲਈ ਮਤ ਵਿਚ ਰਤਨ ਜਵਾਹਰ ਮਾਣਿਕ ਜੇਖ ਗੁਰ ਕੀ ਸਿੱਖ ਸੁਣੀ ਗੁਰਾ ਇਕ ਦੇਹਿ 부ਜਾਈ ਸਬਨਾ ਜੀਆ ਕਾਇਕ ਦਾਤਾ ਸੋ ਮੈਂ ਵਿਸਰ ਨ ਜਾਈ ਜੇ ਜਿਗੁਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨ ਔਰਖਾਏ ਕਹਿ ਜਸ ਕੀਰਤ ਜਗਲੇ ਜੇ ਤਿਸਨਦਰਨ ਆਵੇ ਤਾ ਵਾਦਨਾ ਪੁੱਛੈ ਕੇ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗਣ ਕਰੇ ਗੁਣਵੰਤਾ ਗੁੰਦੇ ਇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸਰਨਾਥ ਸੁਣਿਆ ਤਰਤ ਤਵਲ ਆਕਾਸ ਸੁਣਿਆ ਦੀਪ ਲੋਹ ਪਾਤਲ ਸੁਣਿਆ ਕੋਈ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਬਰਮਾਇਂਦ ਸੁਣਿਆ ਮੁਕਸਾ ਲਾਹਣਮੰਦ ਸੁਣਿਆ ਜੋਗ ਜਗਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਚਟਕੈ ਸਨਾਨ ਸੁਣਿਆ ਪੜ ਪੜ ਪਵਹ ਮਾਨ ਸੁਣਿਆ ਲਾਗੇ ਸਹਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾਗੁਨਾ ਕੇ ਗਾਹ ਸੁਣਿਆ ਸੇਖ ਪੀਰ ਪਤ ਸਾਹ ਸੁਣਿਆ ਦੇ ਪਾਵਹ راہ ਸੁਣਿਆ ਹਾਥੋ ਵੈਸ ਕਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਬਹ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਈ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਭਵਨ ਕੀ ਸੋਧ ਮਨੈ ਮੋਹ ਚੋਟਾ ਨਾ ਖਾਏ ਮਨੈ ਜੰਮ ਕੈ ਸਾਥ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਨ ਜਾਣ ਮਨ ਕੋਏ ਮਨੈ ਮਾਰਗ ਠਾਕ ਨ ਪਾਏ ਮਨੈ ਪਤਿ ਸੋ ਪ੍ਰਗਟ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਚੇਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਨ ਜਾਣ ਮਨ ਕੋਏ ਮਨੈ ਪਾਵਹਿ ਮੁਖ ਦਵਾਰ ਮਨੈ ਪਰਵਾਰੈ ਸਾਦਾਰ ਮਨੈ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਪਵਹਿ ਨ ਆਪੇਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪंचे ਪਾਵਹਿ ਤਰ ਕਹਿ ਮਾਨ ਪंचे ਸੁਹ ਹੇ ਤਰ ਜਾਨ ਪੰਚਾ ਗਾ ਗੁਰ ਇਕ ਧਿਆਨ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨ ਨਾਹੀ ਸਮਾਰ ਤੋਲ ਤਰੰ ਦਇਆ ਕਾ ਪੂਤ ਸੰਤੋਖਾ ਪ੍ਰਖਿਆ ਜਨ ਸੂਤ ਜੇ ਕੋ ਗੁਜੈ ਹੋ ਵੈ ਸਤਿਆਰ ਤਵ ਲੈ ਉਪਰ ਕੇਤਾ ਪਾਰ ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਪਾਰ ਤਲ ਕਵਣ ਜੋਰ ਜੀ ਆ ਜਾ ਤਰੰਗਾ ਕੇ ਨਾਵ ਸਵਨਾ ਲਿਖਿਆ ਬੜੀ ਕਲਾਮ ਇਹੋ ਲੇਖਣਿਕ ਜਾਣੈ ਕੋਏ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਂ ਸਵਲ ਰੂਪ ਕੀਤੀ ਦਾਤ ਜਾਣੈ ਕੌਣ ਕੂਤ ਕੀਤਾ ਪਸਾਓ ਇੱਕ ਕਵਾਓ ਤਿਸ ਤੇ ਹੋਏ ਲਖ ਦਰੀਆਉ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਖਜਾ ਪਰ ਸੰਖ ਪਾਓ ਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹੇ ਹੈ ਉਦਾਸ ਅਸੰਖ ਭਗਤ ਗਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾ ਤਾਰ असंख्य सुरमहो पाक सार असंख्य मौन ले वलाए तार कुदरत गवन कहवे चार मरन जावा एक वार जो तुर पावे साई पलीकार तू सदा सलामत निरंकार असंख्य मूर्ख अंतखोर असंख्य चोर हरामखोर असंख्य अमर कर जाहे जोर असंख्य गल वड हत्या कमाहे ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਗੁੜਿਆਰ ਕੂੜੇ ਫਿਰਾਹੇ ਅਸੰਖ ਮਲੇਸ਼ ਮਾਲਾ ਪਾਕਾ ਹੈ ਅਸੰਖ ਨਿੰਦ ਅਖਿਰ ਕਰ ਹੈ ਪਾਰ ਨਾਨਕ ਨੀਜ ਕਹਿ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਪਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਸੰਖ ਥਾਵ ਹ ਗਮ ਗਮ ਸੰਕਲੋਅ ਅਸੰਖ ਕਹਿ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਕੀ ਤੁਣਗਾਹ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸਰਨਾ ਹੈ ਜੇ ਫਰਮਾਏ ਤੇ ਫਿਰ ਪਾਹੇ ਜੇ ਤਾ ਕੀਤਾ ਤੇ ਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤਦ ਭਾਵੈ ਸਾਈ ਪਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰੀਏ ਹੱਥ ਪੈਰ ਤੰਦੇਹ ਪਾਣੀ ਤੋਤੇ ਉਤਰ ਸੁਕੇਹ ਮੂਤ ਪਲੀਤੀ ਕੱਪੜ ਹੋਏ ਦੇ ਸਾਭੂਣ ਲਈ ਅਹ ਤੋਏ ਪਰਿਆ ਮਤ ਪਾਪਾ ਕੈ ਸੰਗ ਉਹ ਤੋ ਪਹਿਨਾ ਵੈ ਕੈ ਰੰਗ ਪੁੰਨੀ ਪਾਪੀ ਆਖਣ ਨਾਹੇ ਕਰ ਕਰ ਕਰਨਾ ਲਿਖ ਲੈ ਤਾਹੋ ਆਪੇ ਬੀਜ ਆਪੇ ਹੀ ਖਾਹੋ ਨਾਲ ਗੁੰਕਮੀ ਆਵੋ ਜਾਹੋ ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੋਣਿਆ ਮਨਿਆ ਮਨ ਕੀਤਾ ਪਾਉ ਅੰਦਰਗਾ ਤੀਰਥ ਮਰਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਣ ਗੁਣ ਕੀਤੇ ਭਗਤ ਨਾ ਹੋਏ ਸਸਤ ਬਾਣੀ ਵਰਮਾਓ ਸਤ ਸੁਹਾਣ ਸਦਾ ਮੰਚਾਓ ਕਵਣ ਸਵੇਲਾ ਵਕਤ ਕਵਣ ਕਵਣ ਥਿਤ ਕਵਣ ਵਾਰ ਕਮ ਸਰੁਤੀ ਮਾਹੋ ਕਵਣ ਜਿਤ ਹੋ ਆਕਾਰ ਵੇਲਣ ਪਈਆ ਪੰਡਤੀ ਜੇ ਹੋਵੇ ਲਿਖ ਪੁਰਾਣ ਵਕਤ ਨ ਪਾਇਓ ਕਾਦੀਆ ਜੇ ਲਿਖਣ ਲੇ ਪੁਰਾਣ ਤੇਤ ਵਾਰਨਾ ਜੋਗੀ ਜਾਣ ਰਤਮਾ ਹੋ ਨਾ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ ਕਿਵ ਕਰ ਆਖਾ ਕਿਵਸਾ ਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਜਿਆੜਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅੱਗੇ ਗੈਨ ਸੁਹੈ ਪਤਲ ਪਤਲ ਲਖ ਆਕਾਸ ਆਕਾਸ ਓੜ ਕੋੜ ਕਪਾਰਥ ਕੇ ਵੇਦ ਕਹਿਣਿਕ ਬਾਤ ਸਹਸ 18 ਕਹਿਣਕ ਤੇ ਬਾਸ ਲੂ ਇੱਕਤਾਤ ਲੇਖਾ ਹੋਇ ਤਾ ਲਿਖਿਆ ਲੇਖਾ ਹੋਇ ਵਿਨਾਸ਼ ਨਾਨਕ ਵਡਾਖੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਹੈ ਤੀ ਸਵਰਤਨਾ ਪਾਈਆ ਨਦੀਆ ਤੇ ਵਾਹ ਪਵਹਿ ਸਮੁੰਦਰ ਨ ਜਾਣੀਐ ਹੈ ਸਮੁੰਦਰ ਸਾ ਸੁਲਤਾਨ ਗਿਰਹਾ ਸੇ ਤੀ ਮਾਲ ਤਨ ਕੀੜੀ ਤੁਲ ਨ ਹੋਵਣੀ ਜੇ ਤਿਸ ਮਨਹੋ ਨਾ ਵੀਸਰ ਹੈ ਅੰਤ ਨਾ ਸਿਫਤੀ ਕਹਿਨ ਅੰਤ ਅੰਤ ਨਾ ਕਰਨ ਦੇਣਿ ਅੰਤ ਅੰਤਣਾ ਵੇਖਣ ਸੁਣਨ ਨਾ ਅੰਤ ਅੰਤਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰਾਵਾਰ ਅੰਤ ਕਾਰਣ ਕਿਤੇ ਬਿਲਲਾਹੇ ਤਾਂ ਕੇ ਅੰਤ ਨਾ ਪਾਏ ਚਾਹੇ ਇਹੋ ਅੰਤ ਨਾ ਜਾਣ ਕੋਏ ਬਹੁਤਾ ਕਹੀਐ ਬਹੁਤਾ ਹੋਏ ਘਟਾ ਸਹਬ ਊਚਾ ਥਾ ਵ ਉਤੇ ਉਪਰ ਊਚਾ ਨਾਓ ਐਵਡ ਊਚਾ ਹੋਵੇ ਕੋਏ ਤੇ ਸੂਚੇ ਗੋਦਣ ਸੋਏ ਜੇ ਵੜ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇਲਾਤਮੈ ਕੇਤੇ ਮੰਗੇ ਜੋਦ ਪਰ ਕੇਤਿਆ ਗਣਤਨ ਹੀ ਵਿਚਾਰ ਕੇਤੇ ਖਪਤ ਟਿਹੇ ਵੇਕਾਰ ਕੇਤੇ ਲਲ ਮੁਕਰਪਾ ਹੈ ਕੇਤੇ ਮੁਰਖ ਖਾਹੀ ਖਾਹੇ ਕਿਤੇ ਆ ਦੁਖ ਭੋਗ ਸਦਮਾਰ ਤਿਹ ਪੇਦਾ ਸ ਤੇਰੀ ਦਸਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਇ ਕ ਆਖਣ ਪਾਏ ਉਹ ਜਾਣੈ ਜੇ ਤਿਆ ਮਹਿ ਖਾਇ ਆਪੇ ਜਾਣੈ ਆਪੇ ਦੇ ਆਖੇ ਸੇ ਪੇਕੇ ਕੇ ਜੈ ਸਿਨਾਉ ਬਖਸ਼ੇ ਸਿਖਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਇਹ ਮੁੱਲ ਪੰਡਾਰ ਮੁੱਲ ਆਵੇ ਮੁੱਲ ਜਾਹੇ ਮੁੱਲ ਪਾਏ ਮੁੱਲ ਸਮਾਹੇ ਅਮੁੱਲ ਧਰਮ ਅਮੁੱਲ ਦੀ ਬਾਣ ਮੁੱਲ ਤੋਲ ਮੁੱਲ ਪਰਵਾਣ ਅਮੋਲ ਬਖਸ਼ੀ ਸੰਮੋਲ ਨੀਸਾਨ ਮੋਲ ਕਰਮ ਮੂਲ ਫਰਮਾਨ ਅਮੋਲ ਬਲਾਖਿਆਣਾ ਜਾਏ ਆਖਾ ਕਰਹਿ ਲਿਵਲਾਏ ਆਖੇ ਵੇਦ ਪਾਠ ਪੁਰਾਨ ਆਖੇ ਪੜੇ ਕਰਹਿ ਵਖਿਆਨ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕਹਤੇ ਕੀਤੇ ਬੁੱਧ ਆਖੈ ਦਾਨ ਆਖੈ ਦੇਵ ਆਖੈ ਸੁਰ ਨਰ ਮਨਜਨ ਸੇਵ ਕਹਤੇ ਆਖੈ ਆਖਣ ਪਾਹੇ ਕਹਤੇ ਕਹਿ ਗਹਿ ਉਠੜ ਜਾਹੇ ਇਤੇ ਕੀਤੇ ਹੋਰ ਕਰੇ ਹੈ ਤਾਖਣ ਸਖਹਿ ਕੇ ਕੇ ਜੇ ਵੜ ਪਾਵੈ ਤੇ ਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗੜਾ ਸਾ ਲਿਖੀਏ ਸਿਰ ਗਾਵਾਰਾ ਗਾਵਾਰ ਸੋਦਰ ਕੇ ਹਾਸੋ ਕਰਕੇ ਹੈ ਜਿਤ ਵੈ ਸਰਬ ਸੁਮਾਲੇ ਵਾਜੈ ਨਦਨਿਕ ਸੰਖਾ ਕੇ ਤੇ ਵਾਣਹਾਰੇ ਕੇ ਤੇ ਰਗ ਭਰੀ ਜੋ ਕਹੀ ਅਨ ਕੇ ਤੇ ਗਾਵਣ ਹਾਰੇ ਗਾਵਹਿ ਤਹਣੋਂ ਕੋਣ ਪਾਣੀ ਬੈ ਸੰਤਰ ਗਾਵਹਿ ਰਾਜਾ ਧਰਮ ਦੁਆਰੇ ਗਾਵਹਿ ਚਿਤ ਗੁਪਤ ਲਿਖ ਜਾਣਹਿ ਲਿਖ ਲਿਖ ਧਰਮ ਵਿਚਾਰੇ ਗਾਵਹਿ ਸਰਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਇੰਦੇ ਦਸਨ ਬੈਠੇ ਦੇਵਤੇ ਆਦਰ ਨਾਲੇ ਗਾਵਹਿ ਸਤ ਸਮਾਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਣ ਪੰਡਤ ਪੜਨਰ ਕੀ ਸਾਰੇ ਤੁਗ ਤੁਗ ਵੇਦਾ ਨਾਲੇ ਗਾਵੇ ਮੋਹਣੀਆ ਮਨਮੋਹਣ ਸੁਰਗਾ ਮਚ ਪਿਆਲੇ ਗਾਵਣ ਰਤਨ ਪਾਏ ਤੇਰੇ ਅਠਸ਼ਟ ਤੀਰਥ ਨਾਲੇ ਗਾਵੇ ਜੋਤ ਮਹਾਕਲ ਸੂਰਾ ਗਾਵੇ ਕਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰਖੇ ਸਾਰੇ ਸੇਈ ਤੁਦਨੋ ਗਾਵੇ ਜੋਤ ਤੁਦ ਪਾਵਣ ਰਤੇ ਤੇਰੇ ਭక్టర్ ਸਾਲੇ ਹੋਰ ਕੇਤੇ ਗਵਨ ਸੇ ਮੈ ਚਤਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸਾਚਾ ਸਾਤੀ ਨਾਹੀ ਹੈ ਪੀ ਹੋਸੀ ਜੈਨ ਜਸੀ ਰਦਨਾ ਜੇ ਨਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਨਿਓ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਿਵੇਂ ਤਸ ਦੀਵੜੀ ਆਈ ਜੋਤਿ ਚ ਪਾਵੇ ਸੋਈ ਕਰਤੀ ਹੁਕਮ ਨਾ ਕਰਨਾ ਚਾਹੀ ਸੋ ਪਾਤ ਸਾਹੋ ਸਾਹ ਪਾਤ ਸਾਹਿਬ ਨਾਨਕ ਰਹਿ ਨਰ ਜਾਈ ਮੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰਹਿ ਭਕੋਤ ਕਿੰਥਾ ਕਾਲ ਕੁਆਰੀ ਕਾਇ ਯੁਗਤ ਡੰਡਾ ਪ੍ਰਤੀਤ ਆਈ ਪੰਥੀ ਸਗਰਜ ਮਾਤੀ ਮਨ ਜੀਤ ਜਗਦੀਤ ਆਦੇਸ਼ਿ ਤਜਿਆ ਦੇਸ ਆਧਨਿਲਨ ਨਦਨ ਹਤ ਜੁਗਦੁਗੇ ਕੋ ਵੇਸ ਪਉਗਤ ਗਿਆਨ ਦਇਆ ਪੰਡਾਰਣ ਘਟ ਘਟ ਵਜੇ ਨਾਦ ਆਪ ਨਾਦ ਨਾ ਕੀ ਸਭ ਜਾ ਕੀ ਰਿਤ ਚੜੇ ਅਵਰਾ ਸਾਧ ਸੰਜੋਗ ਵਿਜੋਗ ਵੇਕਾਰ ਚਲਾਵਹਿ ਲੇਖੇ ਆਵਹਿ ਪਾਗ ਆਦੇਸ ਸੁਛਿਆ ਆਦੇਸ ਆਦ ਨੀਲ ਨਦ ਨਾਹਤ ਜੁਗਤ ਗਏ ਕੋ ਦੇਸ ਏਕਾ ਮਾਈ ਜੁਗਤ ਵਿਆਇ ਤਿੰਜੇ ਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਏਕ ਲਾਏ ਦੀਪਾਨ ਜਿਵੇਂ ਤੁਸ ਪਾਵੈ ਤੇ ਵੈ ਚਲਾਵੈ ਜਿਵ ਹੋਵੇ ਪਰਮਾਨ ਉਹ ਹੋਵੇਖੈ ਉਹਨਾ ਨਦਰਨਾਵੈ ਬਹੁਤਾਏ ਵਿਡਾਣ ਆਦੇਸ ਸਿਆ ਆਦੇਸ ਆਦ ਨਿਲ ਨਦਨ ਹਦ ਜਗਤੁ ਗਏ ਕੋ ਵੇਸ ਆਸਣ ਲੋਏ ਲੋਏ ਪੰਡਾਰ ਜੋ ਕੁਛ ਪਾਇਆ ਸੇ ਕਾ ਵਾਰ ਕਰ ਕਰ ਵੇਖਿਆ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਅਦੇਸ ਸਿਆ ਦੇਸ ਆਦ ਨਿਲ ਨਦ ਨਾਦ ਜੁਗ ਜੁਗੇ ਕੋ ਵੇਸ ਇੱਕ ਦੂਜੀ ਬੋ ਲਖ ਹੈ ਲਖ ਵਹਿ ਲਖ ਵੀਸ ਲਖ ਲਖ ਗੇੜਾ ਆਖੀ ਹੈ ਇੱਕ ਨਾਮ ਜਗਦੀਸ ਏਤ ਰਹੇ ਪਤ ਪਵੜੀਆਂ ਚੜਿਏ ਹੋਏ ਕਿਸ ਸੁਣ ਗੱਲਾ ਆਕਾਸ ਕੀ ਕੀਟਾਈ ਰਿਸ ਨਾਨਕ ਨਦਰੀ ਪਾਈਏ ਕੂੜੀ ਕੂੜੈ ਠੀਸ ਆਖਣ ਜੋਰ ਚ ਪੈ ਨਹ ਜੋਰ ਜੋਰ ਨਾ ਮੰਗਣ ਦੇ ਨ ਜੋਰ ਜੋਰ ਨ ਜੀਵਨ ਮਰਨਹ ਜੋਰ ਜੋਰ ਨ ਰਾਜ ਮਹਾਰਾਣ ਸੋਰ ਜੋਰ ਨ ਸਰਤੀ ਗਿਆਨ ਵਿਚਾਰ ਜੋਰ ਨ ਜੁਤੀ ਛਟੈ ਸੰਸਾਰ ਜਿਸ ਹੱਥ ਜੋਰ ਗਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਤੇਸ ਵਿੱਚ ਤਰਤੀ ਥਾ ਪ੍ਰਕ੍ਰਿ ਧਰਮਸਾਲ ਤੇਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇ ਕਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਆਪ ਸਚਾ ਦਰਬਾਰ ਇਥੇ ਸੋਹਣ ਪੰਜ ਪਰਮਾਨ ਨਦਰੀ ਕਰਮ ਪਵਨੀ ਸਾਨ ਕਾਚ ਪਕਾਈ ਓਥੈ ਪਾਏ ਨਾਨਕ ਗਇਆ ਜਾਪੈ ਜਾਏ ਧਰਮ ਖੰਡ ਗਾਏ ਹੋ ਧਰਮ ਗਿਆਨ ਖੰਡ ਗਾਖੋ ਕਰਮ ਕੇਤੇ ਪਵਨ ਪਾਣੀ ਵਸੰਤਰ ਕੇਤੇ ਕੰਨ ਮਹੇਸ ਕੇਤੇ ਵਰਮੇ ਘੜਤ ਕੜੀ ਇਹ ਰੂਪ ਰੰਗ ਕੇ ਵੈਸ ਕੇਤੀਆ ਕਰੰ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ ਕੇਤੇ ਹਿੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਤਪੁਦਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਤਾਂ ਨਮਨ ਕੇਤੇ ਕੇਤੇ ਰਤਨ ਸਮੰਦ ਕੇਤੀਆ ਘਣੀ ਕੇਤੀਆ ਬਾਣੀ ਕੇਤੇ ਪਾਤਨ ਨਰਿੰਦਰ ਕੇਤੀਆ ਸਰਤੀ ਸੇਵ ਕੇਤੇ ਨਾਨਕ ਅੰਤਨਾਤ ਗਿਆਨ ਖੰਡ ਮਹਿ ਗਿਆਨ ਪਰਚੰਡ ਤਿਥੈ ਨਾਦ ਵਿਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਤ ਘੜੀਏ ਬਹੁਤ ਅਨੂਪ ਤਾ ਕੀਆ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਏ ਤਿਥੈ ਘੜੀਏ ਸੁਰਤ ਮਤ ਮਨ ਬੋਧ ਤਿਥੈ ਘੜੀਏ ਸਰਾਸ ਦਾ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤਿਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਹਾਬਲ ਸੂਰ ਤਿਨ ਮਹਿ ਰਾਮ ਰਹਿਆ ਪਰਪੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਕ ਰੂਪ ਨ ਕਥਨੇ ਜਾਹੇ ਨਾ ਉਹੇ ਮਰਹੇ ਨਾ ਠਾਕੇ ਜਾਹੇ ਜਿਨ ਕੇ ਰਾਮ ਅਸੈ ਮਨ ਮਾਹੇ ਤਿੱਥੈ ਭਗਤ ਵਸਹਿ ਕੇ ਲੋਅ ਕਰਹਿ ਆਨੰਦ ਸਚਾ ਮਨ ਸੋਏ ਸਚਖੰਡ ਵਸੈ ਨਰਾੰਕਾਰ ਕਰ ਕਰ ਵੇਖੈ ਨਦਰ ਨਿਹਾਲ ਤੇਥੇ ਖੰਡ ਮੰਡਲ ਵਰ ਪਾਂਡ ਜੇ ਕੋ ਕਥਾ ਤਾ ਤਨਾੰਤ ਤੇਥੇ ਲੋ ਲੋ ਆਕਾਰ ਜਿਵ ਜਿ ਹੁਕਮਤ ਵੈ ਤੇਵਕਾਰ ਵੇਖੈ ਵਿਚੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰੇ ਜਤ ਪਾਹਾਰਾ ਤੀਰ ਜਿਸੁ ਨਿਆਰ ਅਹਿਰਣ ਮਤਿ ਵੇ ਦੇਹ ਦੀਆਰ ਪਾਓ ਖਲਾ ਅਗਣ ਤਬਤਾਓ ਪਾਂਡਾ ਪਾਓ ਅੰਮ੍ਰਿਤ ਤਟਾਲ ਕੜੀਏ ਸਬਦ ਸਚੀ ਟਿਕਸਾਲ ਜਿਨ ਕਾ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿਹਾਲ ਸ ਲੋਕ ਪਵਨ ਗੁਰੂ ਪਾਣੀ ਪਤਾ ਮਤਾ ਧਰਤ ਮਹਾਤ ਦੇਵ ਸਰਾਤ ਦੁਇ ਤਾਈ ਦਾਇਆ ਖੇਲੇ ਸਗਲ ਜਗਤ ਚੰਗਿਆਈ ਬੁਰਿਆਈਆ ਵਾਚੈ ਧਰਮ ਮਹਦੂਰ ਕਰਮੀ ਆਪੋ ਆਪਣੀ ਕੇ ਨੇੜ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖਿ ਉਜਲੇ ਕੇਤੀ ਛੁਟੀ ਨਾਲ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖਿ ਉਜਲੇ ਕੇਤੀ ਛੁਟੀ ਨਾਲ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ